ਮਾਨਯੋਗ ਪ੍ਰਧਾਨਗੀ ਮੰਡਲ ਤੇ ਮੇਰੇ ਸਾਹਮਣੇ ਬੈਠੇ ਦੋਸਤੋ, ਅੱਜ ਪਤਾ ਹੀ ਹੈ ਵੀ ਸ਼ਹੀਦ ਭਗਤ ਸਿੰਘ ਦਾ ਜਨਮ ਦਿਨ ਹੈ। ਉਹਨਾਂ ਦੇ ਜੀਵਨ ਨਾਲ ਸੰਬੰਧਿਤ ਕਵਿਤਾ ਹੈ ਸ਼ਿਕਵਾ, ਰਿਟਨ ਬਾਈ ਸੰਤ ਰਾਮ ਉਦਾਸੀ। ਭਗਤ ਸਿੰਘ ਦੀ ਮਾਂ ਦੇ ਰਾਜ ਮਾਤਾ ਬਣਨ ਦੇ ਨਾਲ। ਖਬਰ ਪੜ੍ਹੀ ਕਿ ਇੱਕ ਸ਼ਹੀਦ ਦੀ ਮਾਂ ਦੇਸ਼ ਭਗਤੀ ਦੀ ਪੈਨਸ਼ਨ ਹੈ ਪਾਉਣ ਲੱਗੀ, ਪੁੱਤਰ ਸਮਝ ਕੇ ਕਾਲੇ ਉਡਵਾਇਰ ਤਾਈਂ ਨਾਲ ਉਸਦੇ ਫੋਟੋ ਖਿਚਵਾਉਣ ਲੱਗੀ। ਲੋਕ ਦਰਦੀ ਤੋਂ ਅੱਖ ਨਾ ਗਈ ਵਰਜੀ, ਉਹਦੇ ਚਰਨਾਂ ਤੇ ਹੰਝੂ ਬਹਾਉਣ ਲੱਗੀ। 25 ਸਾਲਾਂ ਦਾ ਡੱਕ ਕੇ ਰੱਖਿਆ ਸੀ, ਸੀਨਾ ਪਾੜ ਕੇ ਉਹ ਦਿਖਾਉਣ ਲੱਗੀ। ਸਾਨੂੰ ਤੇਰੇ ਬੁਢਾਪੇ ਦੀ ਸਹੁੰ ਮਾਤਾ, ਮੋਮੋ ਠਗਣੀ ਹੈ ਇੱਕ ਤੈਨੂੰ ਛਾਲਣ ਲੱਗੀ। ਸੁਖਨਾ ਝੀਲ ਦੀ ਮਾਤਾ ਤਾਂ ਹੋ ਸਕਦੀ, ਪਰ ਤੂੰ ਹੁਣ ਸਤਲੁਜ ਦੀ ਮਾਤਾ ਨਹੀਂ ਬਣਨ ਲੱਗੀ। ਬਾਹਰ ਵੱਲ ਤਾਂ ਝਾਕ ਤੂੰ ਕਾਰ ਵਿੱਚੋਂ, ਭਾਗਾਂ ਵਾਲੇ ਦੇ ਖੁੱਲੇ ਨੇ ਕੇਸ ਕਿੱਦਾਂ। ਧਨਵਾਨਾਂ ਦੀਆਂ ਜੂਠੀਆਂ ਪੱਤਲਾਂ ਤੇ ਪਲ ਰਹੀ ਏ ਬਾਲ ਵਰੇਸ ਕਿੱਦਾਂ। ਤੈਨੂੰ ਸੱਜਰੀ ਪੈਨਸ਼ਨ ਦੀ ਸਹੁੰ ਮਾਤਾ, ਹੁਣ ਵੀ ਜਾਗਦਾ ਪੁੱਤ ਦਾ ਮੋਹ ਕੇ ਨਹੀਂ। ਜਦੋਂ ਹਰੀਕੇ ਪੱਤਣੋਂ ਲੰਘਦੀ ਐ, ਤੇਰੇ ਪੈਂਦੀ ਕਲੇਜੜੇ ਖੋਹ ਤੇ ਨਹੀਂ। ਐਨਾ ਚੌੜਾ ਏ ਨੋਟਾਂ ਦਾ ਘੇਰ ਮਾਤਾ, ਤੇਰਾ ਜੇਰਾ ਵੀ ਇਸ ਦੇ ਕੈਦ ਹੋਇਆ। ਚਿੱਟੇ ਦੁੱਧ ਬੁਢਾਪੇ ਦੇ ਵਾਂਗ ਜਾਂ ਫਿਰ ਸੁਰਖ ਲਹੂ ਵੀ ਤੇਰਾ ਸਫੈਦ ਹੋਇਆ। ਧਨੀ ਲੋਕ ਤਾਂ ਬੁੱਤਾਂ ਨੂੰ ਪੂਜਦੇ ਨੇ, ਪਰ ਸੋਚ ਕਰੇਗਾ ਕੌਣ ਇਬਾਦਤ ਉਹਦੀ। ਤੇਰਾ ਕੋਰਮਾ ਭੁੱਲੇ ਤਾਂ ਪਿਆ ਭੁੱਲੇ, ਪਰ ਉਹਦੇ ਲੋਕ ਨਾ ਭੁੱਲਣਗੇ ਯਾਦ ਉਹਦੀ। ਉਹ ਕੋਈ ਆਮਰੋ ਤਾਂ ਨਹੀਂ ਜੋ ਵਿੱਚ ਮੋਗੇ ਰੋਂਦੀ ਵੀਰਾਂ ਦੇ ਡੂੰਘੇ ਦਰੇਗ ਅੰਦਰ। ਮਾਵਾਂ ਕਿੰਨੀਆਂ ਠੰਡਿਆਂ ਚੁੱਲ੍ਹਿਆਂ ਤੇ ਉਬਲ ਰਹੀਆਂ ਨੇ ਭੁੱਖਾਂ ਦੀ ਦੇਗ ਅੰਦਰ। ਗਿੱਲੇ ਚੰਦਨ ਦੇ ਵਾਂਗਰਾਂ ਰਹੇ ਧੁਖਦੇ, ਅੱਜ ਉੱਠੇ ਹਾਂ ਉੱਠੇ ਹਾਂ, ਅੱਜ ਉੱਠੇ ਹਾਂ ਉੱਠੇ ਹਾਂ ਲਾਟ ਬਣ ਕੇ। ਬੇਗੀ ਕੁੱਟਣੀ ਕਿਰਤ ਲੁਟੇਰਿਆਂ ਦੀ, ਲੱਗ ਜਾਵਾਂਗੇ ਗੁੱਬੀ ਦੀ ਕਾਟ ਬਣ ਕੇ। ਹੋਇਆ ਕੀ ਏ ਕੱਢ ਕੇ ਦਿਲ ਸਾਡੇ ਜ਼ਾਲਮ ਸਰਕੜੇ ਉੱਤੇ ਘਸਾ ਦਿੱਤੇ। ਤੇਰੇ ਬਿਨ ਸਾਨੂੰ ਸਦਕੜੇ ਕੌਣ ਆਖੂ, ਅਸੀਂ ਸਰਕੜੇ ਨੂੰ ਲਾਂਬੂ ਲਾ ਦਿੱਤੇ। ਸਾਨੂੰ ਪਤਾ ਏ, ਸਾਨੂੰ ਪਤਾ ਏ ਸਾਹਾਂ ਦਾ ਅੰਤ ਸਾਡਾ ਹੋਣਾ ਨਹਿਰ ਦਾ ਜਾਂ ਕਿਸੇ ਡਰੇਨ ਦਾ ਪੁਲ। ਮੇਰੀ ਅੰਮੀਏ ਕਿਹਾ ਮੁਕਾਬਲਾ ਏ, 100 ਬੋਕ ਤੇ ਕੱਲਾ ਸੀ ਸਰੋਂ ਦਾ ਫੁੱਲ। ਕੱਲੀ ਤੂੰ ਹੀ ਨਹੀਂ ਕਰੋੜ ਮਾਵਾਂ, ਅਸੀਂ ਸਮਝਦੇ ਹਾਂ ਸਿਰਾਂ ਦੇ ਤਾਜ ਮਾਏ। ਉਹਨਾਂ ਮਾਵਾਂ ਦੀ ਤੂੰ ਵੱਡੀ ਭੈਣ ਹੁੰਦੀ, ਜਦੋਂ ਆਉਂਦਾ ਲੋਕਾਂ ਦਾ ਰਾਜ ਮਾਏ, ਜਦੋਂ ਆਉਂਦਾ ਲੋਕਾਂ ਦਾ ਰਾਜ ਮਾਏ। ਜੈ ਜਨਤਾ, ਜੈ ਪੰਜਾਬ।